ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਹਲਕੇ ਪੈਲ ਦੇ ਵਿੱਚ ਡਿਵੈਲਪਮੈਂਟ ਦੀ ਰਾਕਟ ਦੀ ਸਪੀਡ ਦੇ ਨਾਲ ਹਨੇਰੀ ਲਿਆਂਦੀ ਹੋਈ ਹੈ। ਚਾਹੇ ਤੁਸੀਂ ਲਾ ਲਓ, ਜਿਹੜੇ ਮਰਜ਼ੀ ਰੋਡ ਤੇ ਚਲੇ ਜਾਓ, ਸੜਕਾਂ ਬਣ ਰਹੀਆਂ ਨੇ। ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਤੁਸੀਂ ਪਾਣੀ ਦੀਆਂ ਪਾਈਪਾਂ ਪੈ ਰਹੀਆਂ ਮਿਲਣਗੀਆਂ। ਪਿੰਡਾਂ 'ਚ ਚਲੇ ਜਾਓ, ਪਿੰਡਾਂ ਦੇ ਵਿੱਚ ਵਿਕਾਸ ਜਿਹੜੇ ਕਾਰਜ ਨੇ ਉਹ ਮਿਲਣਗੇ। ਤਕਰੀਬਨ 9.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਲਰੇਡੀ ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਨੇ। ਅੱਜ ਸਾਡੇ ਇੱਥੇ ਦੋਰਾਹਾ ਬਲਾਕ ਦੇ ਤੇ ਮਲੌਦ ਬਲਾਕ ਦੇ 109 ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬਾਨ ਬੁਲਾਏ ਨੇ। ਅੱਜ ਇਹਨਾਂ ਨੂੰ 3 ਕਰੋੜ 30 ਲੱਖ ਰੁਪਏ ਦੇ ਜਿਹੜੇ ਚੈੱਕ ਨੇ, ਅੱਜ ਸਤਿਕਾਰਯੋਗ ਸਰਪੰਚ ਸਾਹਿਬਾਨਾਂ ਨੂੰ ਵੰਡਣੇ ਨੇ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਕੰਮ ਉਹ ਹੋਰ ਤੇਜ਼ੀ ਦੇ ਨਾਲ ਚੱਲ ਸਕਣ। ਜਿਹੜੇ ਜਿਹੜੇ ਪਿੰਡਾਂ ਨੂੰ ਅੱਜ ਚੈੱਕ ਦੇਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੋ ਸਕਦਾ ਕਿਸੇ ਪਿੰਡ ਦੇ ਵਿੱਚ ਕੋਈ ਚੈੱਕ ਦੇਣ ਤੋਂ ਰਹਿ ਜਾਈਏ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ 10-15 ਦਿਨਾਂ ਨੂੰ 2.5 ਕਰੋੜ ਦੀ ਇੱਕ ਅਮਾਉਂਟ ਹੋਰ ਬੜੀ ਜਲਦੀ ਮਾਨ ਸਾਹਿਬ ਵੱਲੋਂ ਮੇਰੇ ਕੋਲ ਆਉਣੀ ਆ। ਜਿਹੜੇ ਪਿੰਡਾਂ ਦੇ ਵਿੱਚ ਕੰਮ ਰਹਿੰਦੇ ਆ ਜਾਂ ਕਿਸੇ ਨੂੰ ਲੱਗਦਾ ਕਿ ਮੈਨੂੰ ਅਮਾਉਂਟ ਘੱਟ ਆ, ਉਹ ਬਿਲਕੁਲ ਵੀ ਨਿਰਾਸ਼ ਨਾ ਹੋਇਓ। ਪੈਸੇ ਦੀ ਤੋੜ ਨਹੀਂ ਆਉਣ ਦਿੱਤੀ ਜਾਏਗੀ। ਜਿੰਨਾ ਕਹੋਗੇ ਗੱਡੇ ਭਰ ਭਰ ਕੇ ਪੈਸੇ ਦੇ ਮਾਨ ਸਾਹਿਬ ਵੱਲੋਂ ਆ ਰਹੇ ਨੇ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਲਗਾਤਾਰ ਵਿਕਾਸ ਕਰ ਰਹੇ ਹਾਂ। ਭਾਵੇਂ ਤੁਸੀਂ ਗਰਾਊਂਡਾਂ ਦੀ ਗੱਲ ਲੈ ਲਓ, ਗਰਾਊਂਡ ਵੀ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਣਾਏ ਜਾ ਰਹੇ ਨੇ। ਸਾਡਾ ਵਿਜ਼ਨ ਆ ਕਿ ਅਸੀਂ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਈਏ, ਚੰਗੀ ਸਿਹਤ ਹੋਵੇ। ਪਹਿਲੇ ਵਾਲਿਆਂ ਦੀ ਜਿਹੜੀ ਲੱਗੀ ਹੋਈ ਸੀ, ਉਹਨਾਂ ਦਾ ਲਕਬ ਇਹੀ ਸੀ ਕਿ ਉਹਨਾਂ ਦੇ ਲੋਕ ਅਕਸਰ ਗੱਲਾਂ ਕਰਦੇ ਸੀ ਕਿ ਭਾਈ ਦਾਰੂ ਚੇਅਰਮੈਨ ਵਾਲੀ ਲੈਣੀ ਆ ਜਾਂ ਐਮਐਲਏ ਵਾਲੀ ਲੈਣੀ। ਸਾਡੇ ਇਹ ਆ ਵੀ ਗਰਾਊਂਡ ਤੁਸੀਂ ਕਿਹੜਾ ਲੈਣਾ। ਪਹਿਲਾਂ ਵਾਲਾ ਜਿੰਨਾ ਜਿਹੜਾ ਐਮਐਲਏ ਸੀ, ਉਸ ਪਿਓ ਦੇ ਪੁੱਤ ਨੇ ਸਹੁੰ ਖਾਧੀ ਸੀ ਕਿ ਮੈਂ ਹਲਕੇ ਦੇ ਵਿੱਚ ਕੋਈ ਵੀ ਜਿਹੜੀ ਸੜਕ ਆ ਉਹ ਨਹੀਂ ਬਣਾਉਣੀ। ਇੱਕ ਵੀ ਸੜਕ ਦੱਸ ਦਿਓ ਜੇ ਉਹਨੇ ਕੋਈ ਬਣਾਈ ਹੋਵੇ। ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਸੜਕ ਜਿਹੜੀ ਆ ਉਹ ਕੱਚੀ ਰਹਿਣ ਨਹੀਂ ਦੇਣੀ, ਹਰੇਕ ਸੜਕ ਨੂੰ ਅਸੀਂ ਵਧੀਆ ਕਰਕੇ ਬਣਾਉਣਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਆਪਣੇ ਦੋਰਾਹੇ ਨੂੰ ਵੀ ਬਹੁਤ ਵੱਡਾ ਵਰਦਾਨ ਦਿੱਤਾ ਕਿ ਜਿਹੜਾ 51 ਪੋਸਟਾਂ ਦੋਰਾਹੇ ਜਿਹੜਾ ਹਸਪਤਾਲ ਆ, ਉਹਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰ ਕੀਤੀਆਂ, ਕਿਉਂਕਿ ਜੇ ਕੋਈ ਬੱਚਾ ਰੋਵੇ ਤਾਂ ਹੀ ਮਾਂ ਵੀ ਦੁੱਧ ਪਿਲਾਉਂਦੀ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਤੇ ਅਹਿਸਾਨ ਕੀਤਾ।